ਹਾਏ ਹਾਏ, ਵੇਖ ਲਾ, ਕੋਈ ਪਤਾ ਨਹੀਂ ਇਹਨੂੰ ਵੀ ਘਰ ਕੋਈ ਆਇਆ ਵਾ ਕਿ ਨਹੀਂ ਆਇਆ। ਆਰਾਮ ਨਾਲ ਲੰਮੀਆਂ ਤਾਣ ਕੇ ਸੁੱਤਾ ਵਾ। ਵੇ ਮੁੰਡਿਆ ਪਿੰਦਰ, ਉੱਠ ਪੁੱਤ।
ਆ ਗਏ ਜੇ ਮੰਮੀ?
ਲੈ ਦੱਸ, ਤੇਰੇ ਲਾਗੇ ਭਾਵੇਂ ਢੋਲ ਵਜਾਈ ਜਾਓ, ਤੈਨੂੰ ਤਾਂ ਕੋਈ ਪਤਾ ਨਹੀਂ ਲੱਗਦਾ।
ਕਦੋਂ ਦੇ ਆਏ ਹੋ?
ਤੈਨੂੰ ਕੀ, ਜਦੋਂ ਦੇ ਮਰਜ਼ੀ ਆਏ ਹੋਈਏ। ਪਹਿਲਾਂ ਮੈਂ ਗੇਟ ਖੜਕਾਇਆ ਵੀ ਘਰੇ ਹੋਣਾ ਵਾ ਹੈ, ਤੇ ਉਹ ਤਾਂ ਚੰਗਾ ਹੋ ਗਿਆ ਰੱਬ ਵੱਲੋਂ ਮੈਂ ਚਾਬੀ ਦੂਜੀ ਨਾਲ ਲੈ ਗਈ। ਜੇ ਮੈਂ ਚਾਬੀ ਨਾ ਖੜਦੀ, ਤੂੰ ਤਾਂ ਗੇਟ ਖੋਲਣਾ ਹੀ ਨਹੀਂ।
ਮੰਮੀ, ਮੈਨੂੰ ਨੀਂਦ ਆ ਗਈ, ਪਤਾ ਨਹੀਂ ਲੱਗਾ ਤੁਸੀਂ ਕਦੋਂ ਗੇਟ ਖੜਕਾਇਆ।
ਵੇ ਇੰਨੀ ਨੀਂਦ, ਇੰਨੀ ਨੀਂਦ ਗੂੜੀ ਥੋੜੀ ਸੋਈਦਾ ਵਾ। ਆਲੇ ਦੁਆਲੇ ਦੀ ਵੀ ਖਬਰ ਰੱਖੀ ਦੀ ਮਾੜੀ ਮੋਟੀ। ਹੁਣ ਮੈਂ ਘਰ ਆਈ ਆ, ਆਣ ਕੇ ਰਸੋਈ 'ਚ ਵੀ ਆਣ ਕੇ ਚਾਹ ਪਾਣੀ ਪੀਤਾ ਵਾ, ਫਿਰ ਹਾਰ ਕੇ ਹੁਣ ਮਾਣ ਕੇ ਤੈਨੂੰ ਠਾਲਿਆ ਵਾ ਵੀ ਤੈਨੂੰ ਤਾਂ ਕੁਛ ਪਤਾ ਹੀ ਨਹੀਂ, ਤੇਰਾ ਤਾਂ ਭਾਵੇਂ ਸਾਰਾ ਹੀ ਘਰ ਲੁੱਟ ਕੇ ਲੈ ਜੇ ਕੋਈ।
ਅੱਛਾ। ਉਹ ਨਹੀਂ ਕੋਈ ਵੀ ਲੁੱਟਦਾ। ਤੁਸੀਂ ਮੈਨੂੰ ਇਹ ਦੱਸੋ ਵੀ ਫੁੱਫੜ ਦਾ ਕਿਦਾਂ?
ਲੁੱਟਦਾ ਨਹੀਂ ਇੱਥੇ। ਵੇ ਚੰਗਾ ਭਲਾ ਫੁੱਫੜ, ਐਵੇਂ ਮਾੜਾ ਜਿਹਾ ਹੋ ਗਿਆ ਸੀਗਾ, ਤੇ ਉਹ ਵੀ ਜਿਹੜੀ ਭੂਆ ਵਾ ਤੇਰੀ, ਚੁੱਕ ਕੇ ਉਸੇ ਵੇਲੇ ਫੋਨ ਇੱਥੇ ਮਾਰਦੀ ਆ ਭਰਾ ਨੂੰ, ਹੈ ਇਹ ਵੀ ਚੁੱਕ ਲੈਂਦਾ ਪੈਸੇ ਤੇ ਉੱਡ ਜਾਂਦਾ ਉੱਥੇ ਦਵਾ ਦਵ। ਇਹ ਤਾਂ ਸੱਚੀ ਗੱਲ ਆ, ਪਤਾ ਨਹੀਂ ਵੱਖੀਆਂ ਸਾਡੇ ਪੇਟੇ ਪਈ ਆ।
ਡੈਡੀ ਵੀ ਨਾ ਕਰਦੇ ਹੀ ਨਹੀਂਗੇ।
ਕਿੱਥੋਂ ਨਾ ਕਰਨੀ ਇਹਨੇ, ਆਹ ਤਾਂ ਸਿਆਪਾ ਹੀ ਪਾਇਆ ਸਾਡੇ ਭਾ ਦਾ।
ਇਹਨਾਂ ਨੇ ਸਾਡੇ ਲਈ ਕੋਈ ਨਹੀਂ ਛੱਡਣਾ, ਵੇਖਿਓ ਸਭ ਕੁਝ ਆਂਦੇ ਆ ਵੀ ਉੱਥੇ ਹੀ ਪਾਈ ਜਾਵਾਂ।
ਇਸੇ ਗੱਲ ਦਾ ਤੇ ਰੋਣਾ ਪੁੱਤ। ਹੋਰ ਕੀ ਆ, ਮੈਂ ਤਾਂ ਇੰਨੀ ਤੰਗ ਵਾਂ ਨਾ ਅੰਦਰੇ ਅੰਦਰੇ ਵੀ ਪੁੱਛ ਹੀ ਕੁਛ ਨਾ, ਜਾਣਾ ਪੈਂਦਾ ਹੀ ਮਜਬੂਰੀ ਹੋ, ਮੈਂ ਕੀ ਕਰਾਂ।
ਨਾ ਉਹ ਕਿਹੜੀ ਮਾੜੀ ਏ ਭਲਾ ਘਰੋਂ, ਸਭ ਕੁਝ ਹੈਗਾ ਉਹਦੇ ਕੋਲ, ਪਰ ਪੈਸਾ ਲਾਉਂਦੀ ਹੈ ਨਹੀਂ, ਉਹ ਭਾਵੇਂ ਉਦਾਂ ਹੀ ਹੁੜਕ ਜੇ।
ਸਹੀ ਗੱਲ ਵਾ, ਪਤਾ ਕੀ ਗੱਲ ਆ, ਉਹਨੂੰ ਪਤਾ ਵਾ ਵੀ ਭਰਾ ਨੂੰ ਕਰਨੀ ਆ ਫੋਨ, ਨਾਲੇ ਚੁੱਕ ਕੇ ਹਸਪੀਟਲ ਖੜੂਗਾ, ਨਾਲੇ ਪੈਸੇ ਲਾਊ ਪੱਲਿਓਂ, ਤੇ ਉਹਨੂੰ ਕੀ ਲੋੜ ਆ ਪੈਸੇ ਲਾਉਣ ਦੀ ਜਿਹਦੇ ਲੱਗਣ ਡੇ ਮਜੇ ਨਾਲ।
ਨਾ ਇਹ ਕਹਿ ਨਹੀਂ ਸਕਦੇ ਭਲਾ ਵੀ ਕਿੱਥੋਂ ਲਈ ਆਈ ਇਹੀ ਵੀ।
ਹੁਣ ਜੇ ਤੇਰੇ ਪਿਓ ਨੂੰ ਮੈਂ ਕਵਾਂ ਨਾ ਤੇ ਉਲਟਾ ਮੇਰੇ ਗਲ ਪੈਂਦਾ ਹੀ ਉਹ ਉਹ ਇਹ ਕਰਦੀ ਧੀ ਆ, ਉਹਦੇ ਲਈ ਕਰਨਾ ਨਹੀਂਗਾ।
ਮੰਮੀ ਕਿੰਨਾ ਕੋਈ ਤਾਂ ਅੱਗੇ ਕਰ ਛੱਡਿਆ ਏ, ਹੁਣ ਕਿੰਨਾ ਕੁ ਕਰੀ ਜਾਈਏ ਅਸੀਂ ਵੀ।
ਇਹ ਵੀ ਤੇ ਗੱਲ ਆ, ਸਹੀ ਗੱਲ ਆ ਪੁੱਤ। ਮੈਂ ਮੇਰੀ ਗੱਲ ਸੁਣ, ਹੁਣ ਆਪਣੇ ਪਿਓ ਨੂੰ ਪੁੱਛ ਲਈ ਫੁੱਫੜ ਵੱਲੋਂ, ਨਹੀਂ ਤੇ ਉਹਨੇ ਵੀ ਗੁੱਸਾ ਕਰਨਾ ਹੀ, ਠੀਕ ਆ ਨਾ?
ਉਹ ਮੈਂ ਕੀ ਪੁੱਛਾਂ ਇਹਨਾਂ ਨੂੰ,
ਚੱਲ ਕੋਈ ਨਹੀਂ, ਪੁੱਛ ਲਈ ਮਾੜਾ ਮੋਟਾ ਹੈ।
ਪੁੱਛ ਲਾਂਗਾ ਜਦੋਂ ਮੇਰਾ ਜੀ ਕਰੇਗਾ ਫਿਰ।
ਚੱਲ ਮੈਂ ਵੇਖਾਂ ਕੰਮ ਧੰਦਾ ਕੋਈ। ਲੈ, ਕਿਹਦਾ ਫੋਨ ਵੱਜੀ ਜਾਂਦਾ ਵਾ? ਇਹ ਤੇ ਭੈਣ ਦਾ ਫੋਨ ਵਾ। ਹੈਲੋ, ਸਤਿ ਸ਼੍ਰੀ ਅਕਾਲ। ਹੋਰ ਸੁਣਾ ਮਨੂ, ਕੀ ਹਾਲ ਆ? ਹਾਂ ਮੈਂ ਠੀਕ ਠਾਕ ਹਾਂ, ਤੂੰ ਆਪਣਾ ਸੁਣਾ। ਬੜੇ ਦਿਨਾਂ ਬਾਅਦ ਯਾਦ ਆਈ ਅੱਜ ਮੇਰੀ। ਅੱਛਾ, ਆਹੋ ਨਹੀਂ ਮੈਨੂੰ ਪਤਾ ਵਾ, ਕੰਮ ਧੰਦੇ ਇਦਾਂ ਦੇ ਤੁਹਾਡੇ। ਹੂੰ ਹੂੰ ਚੱਲ ਵਧੀਆ, ਬੱਚਿਆਂ ਦਾ ਸੁਣਾ, ਠੀਕ ਠਾਕ ਵਾ? ਅੱਛਾ, ਹਾਂ ਪਿੰਦਰ ਵੀ ਠੀਕ ਵਾ।
ਕਰਦਾ ਨਹੀਂ ਕੁਛ ਵੀ ਹੁਣ, ਹੈ ਤੇ ਵਿਹਲਾ ਹੀ ਆ, ਘਰੇ ਹੀ ਆ ਅਜੇ। ਰਿਸ਼ਤਾ ਵਾ? ਆਹੋ ਨੀ ਕੀ ਦੱਸਾਂ, ਮੈਂ ਵੀ ਤੇਰੇ ਭਾਈਏ ਨਾਲ ਡਈ ਸੀ ਸਲਾਹ ਕਰਨ। ਆਹੋ ਮੈਂ ਕਹਿਣ ਡਈ ਸੀ ਵੀ ਚੱਲ ਪੈਲੀ ਵੀ ਚਾਰ ਕਿੱਲੇ ਹੈਗੇ ਆ ਸਾਡੇ ਤੇ ਕੱਲਾ ਕੱਲਾ ਪੁੱਤ ਵਾ ਮੇਰਾ, ਤੇ ਮੈਂ ਉਹਨਾਂ ਨਾਲ ਡਈ ਸਲਾਹ ਕਰਨ ਵੀ ਇਹਨੂੰ ਵਿਆਹ ਲਈਏ ਹੁਣ। ਅੱਛਾ, ਇੱਥੇ ਅਮਰੀਕਾ ਹੀ ਆ? ਪਰ ਮੇਰੀ ਗੱਲ ਸੁਣ, ਆ ਬਾਹਰ ਵਾਲੀਆਂ ਕੁੜੀਆਂ ਕੋਲੋਂ ਮੈਨੂੰ ਬੜਾ ਡਰ ਲੱਗਦਾ ਈ ਓ। ਹਾਂ ਆਹੋ, ਇੱਕੋ ਜਿਹੀਆਂ ਤਾਂ ਨਹੀਂ ਹੁੰਦੀਆਂ, ਪਰ ਫਿਰ ਵੀ ਕੋਈ ਪਤਾ ਥੋੜੀ ਹੁੰਦਾ ਵਾ। ਜਿਹੜੀਆਂ ਬਾਹਰ ਅੰਦਰ ਰਹਿੰਦੀਆਂ ਵਾ, ਉਹਨਾਂ ਦੇ ਤੌਰ ਤਰੀਕੇ ਵਿਗੜੇ ਹੁੰਦੇ ਆ। ਹਾਂ ਚੰਗੀ ਆ? ਚੱਲ ਕੋਈ ਨਹੀਂ, ਜੇ ਚੰਗੀ ਤੂੰ ਕਹਿਣ ਡਈ ਆ ਤਾਂ ਫਿਰ ਚੰਗੀ ਹੋਣੀ ਆ। ਚੱਲ ਏਦਾਂ ਕਰਨੀ ਆ, ਆਉਂਦਾ ਵਾ ਨਾ ਪਿੰਦਰ ਤੇ ਉਹਨੂੰ ਪੁੱਛਣੀ ਆ ਮੈਂ, ਠੀਕ ਆ ਨਾ? ਆਹੋ ਤੇਰੀ ਗੱਲ ਵੀ ਸੱਚੀ ਆ, ਬਥੇਰੀ ਮਿਹਨਤ ਕਰਦੀਆਂ ਕੁੜੀਆਂ ਬਾਹਰ ਵੀ, ਕਿੰਨਾ ਕਿੰਨਾ ਕੰਮ ਕਰਦੀਆਂ ਵਾ। ਕਈਆਂ ਨੇ ਤੇ ਆਪਣੇ ਮਾਂ ਪਿਓ ਦੀ ਇੰਨੀ ਕਿਤੇ ਹੈਲਪ ਕੀਤੀ, ਗੱਲ ਨਹੀਂ ਕਰਨ ਵਾਲੀ ਕੋਈ। ਆਹੋ ਪਤਾ ਕੀ ਗੱਲ ਵਾ, ਸਾਰੀਆਂ ਕੁੜੀਆਂ ਥੋੜਾ ਹੁੰਦੀਆਂ ਏਦਾਂ, ਇੱਕ ਅੱਧੀ ਜਿਹੜੀ ਆ ਸਾਰੀਆਂ ਦਾ ਕੰਮ ਖਰਾਬ ਕਰ ਦਿੰਦੀ ਆ। ਹੋਰ ਕੀ ਆ। ਹਾਂ ਮੈਨੂੰ ਲੱਗਦਾ ਪਿੰਦਰ ਆਉਣ ਡਿਆ ਵਾ, ਤੇ ਚੱਲ ਕੋਈ ਨਾ, ਤੈਨੂੰ ਮੈਂ ਨਾ ਇਹਨੂੰ ਪੁੱਛ ਕੇ ਸਲਾਹ ਕਰਕੇ ਫਿਰ ਕਰਦੀ ਆ ਤੈਨੂੰ ਫੋਨ। ਚੱਲ ਠੀਕ ਆ, ਮੈਂ ਰੱਖਦੀ ਆ। ਹੈਂ ਚੰਗਾ, ਸਤਿ ਸ਼੍ਰੀ ਅਕਾਲ। ਪਿੰਦਰ ਇੱਧਰ ਆ ਮੇਰਾ ਪੁੱਤ,
ਹਾਂਜੀ। ਦੱਸੋ।
ਇੱਥੇ ਆ ਜਾ।
ਹਾਂਜੀ।
ਕਿੱਥੋਂ ਆਇਆ ਹੁਣ?
ਇੱਥੇ ਹਾਂ, ਮੁੰਡੇ ਨਾਲ ਗਿਆ ਹਾਂ ਕਿਤੇ ਕੰਮ ਹੀ।
ਮੁੰਡਿਆਂ ਨਾਲ ਘੱਟ ਹੀ ਫਿਰਿਆ ਕਰ, ਸਮਾਂ ਨੀ ਗਾ ਚੰਗਾ।
ਠੀਕ ਆ।
ਹਾਂ ਬਾਰ-ਬਾਰ ਉਹ ਗੱਲ ਸਮਝਾਉਣੀ ਪੈਂਦੀ ਤੈਨੂੰ।
ਬਸ ਤੁਸੀਂ ਨਾ ਮੈਨੂੰ ਇਹੋ ਭਾਸ਼ਣ ਦਿੰਦੇ ਰਹਿੰਦੇ ਹੋ।
ਭਾਸ਼ਣ ਦੇਣਾ ਜਿੰਨਾ ਚਿਰ ਮਜੀਨੀ ਆ, ਠੀਕ ਆ ਨਾ? ਜਿੱਦਣ ਮਰ ਗਈ ਨਾ ਮਾਂ, ਕਿਸੇ ਨੇ ਨੀ ਕਹਿਣਾ ਤੈਨੂੰ।
ਉਹ ਇਦਾਂ ਨਹੀਂ ਬੋਲੀਦਾ ਹੁੰਦਾ।
ਬੋਲੀ ਦਾ ਨੀਗਾ।
ਮੈਂ ਕਿਹੜਾ ਕਿਤੇ ਗਲਤ ਕੰਮ ਕਰਦਾ ਫਿਰਨ ਡਿਆ।
ਚੱਲ ਉਹ ਤੇ ਮੈਨੂੰ ਪਤਾ ਵਾ, ਪੁੱਤ ਮੇਰਾ ਬਥੇਰਾ ਚੰਗਾ ਵਾ। ਮੇਰੀ ਗੱਲ ਸੁਣ, ਤੇਰੀ ਮਾਸੀ ਦਾ ਫੋਨ ਆਉਣ ਡਿਆ ਸੀ।
ਬਾਹਰ ਵਾਲੀ ਦਾ?
ਆਹੋ।
ਲੈ ਸ਼ੁਕਰ ਆ ਕਿਤੇ ਉਹਨੂੰ ਵੀ ਚੇਤਾ ਆਇਆ ਸਾਡਾ।
ਨਹੀਂ ਚੇਤਾ ਤੇ ਨਹੀਂ ਭੁੱਲਾ ਵਿਚਾਰੀ ਨੂੰ, ਫਿਰ ਬਾਹਰ ਦੇ ਕੰਮ ਧੰਦੇ ਇਦਾਂ ਦੇ ਤੈਨੂੰ ਪਤਾ ਤੇ ਹੈ ਵਾ।
ਚੱਲ ਮੰਮੀ ਫਿਰ ਕੀ, ਬੰਦਾ ਕਿਤੇ ਕੋਈ ਦਹੀਂ ਵੀਹ ਦੇਣੀ ਫੋਨ ਲਾ ਲੇ ਤੇ ਫਿਰ ਕੀ ਹੈ?
ਚੱਲ ਕੋਈ ਨਹੀਂ, ਪਰ ਸੋਚਦੀ ਤਾਂ ਹੈ ਨਾ ਤੇਰੇ ਬਾਰੇ। ਕੁੜੀ ਦੀ ਦੱਸ ਪਾਉਣ ਡਈ ਆ, ਆਂਦੀ ਕੁੜੀ ਬੜੀ ਚੰਗੀ ਆ।
ਅੱਛਾ, ਤੇ ਹੈ ਕਿੱਥੇ ਹੈ?
ਆਹ ਅਮਰੀਕਾ ਹੀ।
ਉਹ ਮੰਮੀ ਨਾ ਨਾ, ਇਹੋ ਜਿਹਾ ਕੰਮ ਨਹੀਂ ਕਰਨਾ।
ਲੈ ਕਿਉਂ?
ਉਹ ਉਹ ਤੁਹਾਨੂੰ ਪਤਾ ਕਿੱਦਾਂ ਦੀਆਂ ਕੁੜੀਆਂ ਨੇ ਅੱਜ ਕੱਲ੍ਹ।
ਵੇ ਚੰਗੀਆਂ ਭਲੀਆਂ ਕੁੜੀਆਂ, ਕੁੜੀਆਂ ਨੂੰ ਕੀ ਹੋਇਆ ਵਾ? ਸਗੋਂ ਜਿਹੜੀਆਂ ਬਾਹਰ ਜਾਂਦੀਆਂ ਆਪਣੇ ਸਿਰ ਤੇ, ਉਹਨਾਂ ਨੂੰ ਪਤਾ ਹੁੰਦਾ ਵੀ ਕਿੱਦਾਂ ਮਿਹਨਤ ਕਰਨੀ ਆ ਤੇ ਕੀ ਕਰਨਾ ਵਾ।
ਮੰਮੀ ਪਰ ਮੇਰੀ ਸੁਣ ਲਓ ਗੱਲ, ਮੈਂ ਨਹੀਂ ਜੇ ਕਰਾਉਣਾ ਬਾਹਰ।
ਹੂੰ ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਤੂੰ ਵਿੱਚ ਨਾ ਨਾ ਪਾਉਣੀ ਪਾਉਣੀ ਆ। ਤੇਰਾ ਤੇ ਕੰਮ ਹੀ ਇਹੋ ਆ ਵੀ ਮਾਂ ਦੀ ਗੱਲ ਤੇ ਟੋਕਣੀ ਆ। ਕਦੀ ਤੇ ਮੰਨ ਲਿਆ ਕਰ।
ਪਰ ਮੰਮੀ ਮੈਂ ਨਹੀਂ ਜੇ ਕਰਾਉਣਾ ਉੱਥੇ।
ਮੈਂ ਨਹੀਂ ਕਰਾਉਣਾ ਉੱਥੇ, ਹੱਦ ਹੋਈ ਤੇਰੇ ਵਾਲੀ, ਸਾਡੀ ਕੋਈ ਮਰਜ਼ੀ ਨੀ ਗੀ।
ਕਰੋ ਆਪਣੀਆਂ ਮਰਜ਼ੀਆਂ, ਪਰ ਮੈਂ ਐਵੇਂ ਮੰਨਾਂ ਤੁਹਾਡੀ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਕੰਮ ਧੰਦੇ ਕਿਸੇ ਨਹੀਂ ਲੱਗਾ ਤੂੰ।
ਹਮ, ਹਜੇ ਕਿਸੇ ਬੰਨੇ ਲੱਗ, ਓਏ ਉਹੀ ਤਾਂ ਕਹਿਣ ਲੱਗਾ, ਕਿਸੇ ਬੰਨੇ ਲੱਗਾ ਨਹੀਂ ਅਜੇ।
ਤੇ ਕੁੜੀ ਅਮਰੀਕਾ ਪੱਕੀ ਆ, ਜੇ ਵਿਆਹ ਕਰ ਲੇਗਾ ਤਾਂ ਤੂੰ ਵੀ ਸੈੱਟ ਹੋ ਜਾਏਗਾ, ਮਾੜਾ ਤੇਰੇ ਵਾਸਤੇ।
ਪਰ ਮੈਂ ਨਹੀਂ ਉਹਦੇ ਨਾਲ ਕਰਾਉਣਾ।
ਤੇ ਕਿਹਦੇ ਨਾਲ ਕਰਾਉਣਾ ਫਿਰ ਤੂੰ? ਉਹਦੇ ਨਾਲ ਨਹੀਂ ਕਰਾਉਣਾ।
ਕਰਾ ਲਾਂਗਾ ਜਿਹਦੇ ਨਾਲ ਕਰਾਉਣਾ ਹੋਏਗਾ।
ਮੈਨੂੰ ਤੇ ਤੇਰੇ ਉਹੀ ਲੱਛਣ ਜੇ ਮਾੜੇ ਲੱਗਦੇ ਆ।
ਕੋਈ ਚੱਜ ਦੀ ਗੱਲ ਕਰ ਲਿਆ ਕਰ।
ਵੇਖਾਂ ਤੜਫਦਾ ਵੇਖ ਕਿੱਦਾਂ ਵਾ, ਵਿਆਹ ਦੇ ਨਾਂ ਤੇ ਕਿੱਦਾਂ ਤਰਲੋ ਮੱਛੀ ਹੁੰਦਾ ਵਾ ਇਹ। ਜਿੱਦਾਂ ਦੇ ਇਹਦੇ ਲੱਛਣ ਵਾ ਨਾ, ਇਹ ਨਾ ਹੋਵੇ ਕੋਈ ਚਾਂਦੀ ਚਾੜ ਦੇ। ਇਹਦੇ ਪਿਓ ਨਾਲ ਗੱਲ ਕਰਨੀ ਆ, ਇਹਨੇ ਤੇ ਨੀਗਾ ਪੈਰਾਂ ਤੇ ਪਾਣੀ ਪੈਣ ਦੇਣਾ।
ਆ ਮਾਸੀ ਵੀ ਨਾ ਕੋਈ ਨਾ ਕੋਈ ਪੰਗਾ ਹੀ ਪਾਉਂਦੀ ਏ। ਅੱਵਲ ਤੇ ਦਾ ਫੋਨ ਆਉਣਾ ਹੀ ਨਹੀਂ ਹੁੰਦਾ, ਜਦੋਂ ਆਉਂਦਾ ਨਵਾਂ ਸਿਆਪਾ ਪਾ ਹਟਦੀ ਏ। ਐ ਅਮਰੀਕਾ ਦੀ ਕੁੜੀ। ਉਹ ਮੈਂ ਹੁਣ ਤੁਹਾਨੂੰ ਕੀ ਦੱਸਾਂ, ਮੈਂ ਉਹਦੇ ਨਾਲ ਕਦ ਲਈ ਕਰਾਵਾਂ ਵਿਆਹ? ਮੈਂ ਤਾਂ ਕਰਾਉਣਾ ਨਵਦੀਪ ਨਾਲ। ਪਹਿਲਾਂ ਤਾਂ ਨਾ ਮਾਸੀ ਦਾ ਨੰਬਰ ਪਾਉਣਾ ਬਲੌਕ ਲਿਸਟ ਦੇ ਵਿੱਚ, ਇਹ ਫੋਨ ਕਰਦੀ ਰਹਿੰਦੀ ਏ।
ਮਨਜਿੰਦਰ।
ਹਾਂਜੀ।
ਅੱਛਾ, ਇੱਥੇ ਜੀ ਤੁਸੀਂ?
ਆਹੋ, ਕੰਮ ਹੀ ਕੋਈ?
ਕੰਮ ਵਾ, ਮੇਰੀ ਗੱਲ ਸੁਣੋ।
ਹੈਂ ਹੈਂ?
ਮੇਰੀ ਭੈਣ ਦਾ ਹੈ ਬਾਹਰੋਂ ਫੋਨ, ਤੇ ਉਹ ਡਈ ਆ ਦੱਸ ਪਾਉਣ ਇਹਦੇ ਪਿੰਦਰ ਦੇ ਰਿਸ਼ਤੇ ਦੀ।
ਅੱਛਾ, ਤੇ ਤੂੰ ਕੀ ਕਿਹਾ ਫਿਰ?
ਮੈਂ ਕਿਹਾ ਵੀ ਚੱਲ ਮੁੰਡੇ ਨਾਲ ਵੀ ਸਲਾਹ ਕਰ ਲੈਣੀ ਆ, ਤੁਹਾਡੇ ਨਾਲ ਵੀ ਸਲਾਹ ਕਰ ਲੈਣੀ ਆ। ਹੁਣ ਆਪਣੇ ਆਪ ਥੋੜੀ ਮੈਂ ਹਾਂ ਕਰ ਦੇਣੀ ਸੀਗੀ।
ਆਹੋ,
ਤੇ ਮੁੰਡੇ ਨੂੰ ਪੁੱਛਿਆ, ਮੁੰਡਾ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਿਆ, ਗਾੜੀਆਂ ਉੜ ਉੜ ਕੇ ਪੈਣ ਡਿਆ ਮੈਨੂੰ।
ਮੇਰੀ ਗੱਲ ਸੁਣ, ਰਿਸ਼ਤਾ ਤੇ ਅਸੀਂ ਕਰ ਹੀ ਲੈਣਾ, ਤੇ ਕੁੜੀ ਕਰਦੀ ਕੀ ਆ?
ਕੁੜੀ ਅਮਰੀਕਾ ਪੱਕੀ ਆ।
ਹੈਂ, ਫਿਰ ਤੇ ਵਧੀਆ ਵਾ। ਹੈਂ,
ਥੋੜਾ ਵਧੀਆ, ਬੜਾ ਵਧੀਆ, ਸਾਡਾ ਤਾਂ ਵਧੀਆ ਸਰ ਜਾਣਾ ਵਾ।
ਨਾਲੇ ਇੱਥੇ ਨਖੱਟੂ ਹੈਗਾ, ਇਹ ਕਰਦਾ ਕੀ ਇੱਥੇ?
ਸਾਰਾ ਦਿਨ ਮੁੰਡਿਆਂ ਨਾਲ ਫਿਰਦਾ ਰਹਿੰਦਾ, ਮੈਨੂੰ ਤੇ ਉਹਦੀ ਟੈਨਸ਼ਨ ਖਾਈ ਜਾਂਦੀ ਆ। ਜਿਉਂ ਸਵੇਰੇ ਨਿਕਲਦਾ ਸ਼ਾਮਾਂ ਨੂੰ ਘਰ ਵੜਦਾ ਜੇ, ਤੇ ਮੈਨੂੰ ਉਦਾਂ ਵੀ ਤੇ ਲੱਛਣ ਚੰਗੇ ਨਹੀਂਗੇ ਲੱਗਦੇ ਹੁਣ।
ਆਹੋ, ਰਹਿੰਦਾ ਉੱਡੇ ਉੱਡੇ ਹੀ ਆ।
ਠੀਕ ਵਾ ਨਾ? ਉੱਡਿਆ ਉੱਡਿਆ ਰਹਿੰਦਾ ਵਾ, ਗੱਲ ਕੋਈ ਹੋਰ ਕੁਛ ਨਹੀਂ, ਜਵਾਬ ਕੋਈ ਹੋਰ ਦਿੰਦਾ ਵਾ।
ਉਹ ਘਰੋਂ ਘਰੋਂ ਘਰੀ ਇਹੋ ਵਾਲਾ, ਨਿਆਣੇ ਜਾਂਦੇ ਕਿਤੇ ਆ, ਦੱਸ ਕੇ ਕਿਤੇ ਜਾਂਦੇ ਆ। ਹੁਣ ਏਡੀ ਪੈਰਵਾਈ ਕਿਹਦੀ ਕੀਤੀ ਜਾਂਦੀ ਆ?
ਤੇ ਮੇਰੀ ਸੁਣੋ ਗੱਲ, ਉਹਨੇ ਤੇ ਦੇਤਾ ਘੜ ਕੇ ਜਵਾਬ, ਹੁਣ ਤੁਸੀਂ ਦੱਸੋ ਮੈਨੂੰ।
ਹੈਂ, ਉਹ ਮੇਰੀ ਗੱਲ ਸੁਣ, ਜੇ ਤੈਨੂੰ ਜਵਾਬ ਦੇ ਮੂੰਹ ਤੇ ਕੰਨ ਤੇ ਮਾਰਨੀਆਂ ਦੋ ਤਿੰਨ ਉਹਦੇ।
ਨਾ ਹੁਣ ਨਿੱਕਾ ਵਾ, ਮੂੰਹ ਤੇ ਦਾੜੀ ਆਈ ਏ।
ਨਿੱਕਾ ਵਾ ਇੱਥੇ ਸਾਡਾ ਤੇ ਨਿੱਕਾ ਹੀ ਆ।
ਨਿੱਕਾ ਵਾ ਇਹ, ਇਹਨੇ ਤੇ ਮੈਨੂੰ ਖਾ ਹੀ ਲਿਆ ਨਾ ਖੱਤੇ ਨੇ ਵਿੱਚੇ ਵਿੱਚ।
ਮੰਨਦਾ ਕਿਉਂ ਨਹੀਂ? ਲਾਗੇ ਭਾਲੀ ਮੈਨੂੰ ਤੇ ਲਾਗੇ ਬੈਠੀ ਆਪ ਉਹਦੇ, ਮੰਨਣਾ ਕਿਉਂ ਨਹੀਂ ਇਹਨੇ?
ਚੱਲ ਮੇਰੀ ਗੱਲ ਸੁਣੋ, ਹੁਣ ਤੁਸੀਂ ਪਿਓ ਜੇ ਇਹਦੇ, ਫੈਸਲਾ ਲੈਣ ਦਾ ਤੁਹਾਡਾ ਵੀ ਹੱਕ ਹੈਗਾ ਥੋੜਾ ਬਹੁਤਾ। ਏਦਾਂ ਕਰੋ, ਜੇ ਤੁਸੀਂ ਕਹਿੰਦੇ ਜੇ ਨਾ ਤੇ ਮੈਂ ਭੈਣ ਨੂੰ ਕਹਿ ਕੇ ਤੇ ਫੋਟੋ ਪਵਾ ਲੈਣੀ ਕੁੜੀ ਦੀ।
ਹੈਂ, ਉਹ ਚੱਲ ਪਵਾ ਫੋਟੋ ਤੇ ਪਵਾ ਪਹਿਲੋਂ।
ਇਦਾਂ ਹੀ ਕਰਨੇ ਆ, ਇਹਨੇ ਨੀਗਾ ਮੰਨਣਾ, ਇਹਨੇ ਮਨਾਉਣਾ ਪੈਣਾ ਹੁਣ।
ਆਹੋ, ਇਹਦੀ ਕੀ ਜ਼ਰੂਰਤ ਆ ਭਲਾ ਨਾ ਮੰਨੇ, ਹੱਦ ਕਰਨ ਦੀ ਤੂੰ।
ਗੱਲ ਤੁਹਾਡੀ ਵੀ ਸੱਚੀ ਆ।
ਜੇ ਹੁਣੇ ਸਾਡੇ ਹੱਥੋਂ ਨਿਕਲ ਗਿਆ ਤੇ ਮੁੜ ਕੇ ਕੀ ਕਰਾਂਗੇ?
ਚੱਲ ਕੋਈ ਨਹੀਂ, ਮੈਂ ਕਰਦੀ ਆ ਭੈਣ ਨੂੰ ਫੋਨ ਫਿਰ।
ਚੱਲ ਮੰਗਾ ਮੰਗਾ ਫੋਟੋ ਤੂੰ।
ਚੱਲ ਉਹਨੂੰ ਫੋਨ ਕਰ ਹੀ ਲੈਣੀ ਆ। ਇਹ ਮੁੰਡੇ ਨੇ ਨਾ ਉਦਾਂ ਸਾਡੇ ਵੱਸ 'ਚ ਨੀਗਾ ਆਉਣਾ ਜਿੰਨਾ ਚਿਰ ਇਹਨੂੰ ਬੰਨਿਆ ਨਾ। ਇਹ ਤੇ ਵਾਰਾ ਫਿਰਨ ਗਿੱਝ ਗਿਆ ਵਾ।
ਜਸਵਿੰਦਰ, ਉਹ ਜਸਵਿੰਦਰ, ਕੀ ਗੱਲ?
ਕੁਛ ਨੀ, ਓਦਾਂ ਹੀ ਲੰਮੇ ਪਈ ਆਂ।
ਠੀਕ ਤੇ ਆ?
ਆਹੋ ਠੀਕ ਆ।
ਬੜੀ ਬੁੱਝੀ ਬੁੱਝੀ ਆ, ਕੀ ਚੱਕਰ ਆ? ਕੋਈ ਗੱਲ ਹੋਈ ਆ?
ਉਹ ਗੱਲ ਕੀ ਹੋਣੀ, ਐਵੇਂ ਨਾ ਦੁਆਲੇ ਹੁੰਦੇ ਰਿਹਾ ਕਰੋ। ਕਿਸੇ ਵੇਲੇ ਬੰਦੇ ਦਾ ਉਦਾਂ ਹੀ ਨਹੀਂ ਮਨ ਠੀਕ ਹੁੰਦਾ।
ਨਹੀਂ, ਮੈਂ ਕਿਤੇ ਸ਼ਰਨ ਤਾਂ ਨਹੀਂ ਤੇਰੇ ਨਾਲ ਲੜੀ ਲੁੜੀ?
ਨਹੀਂ ਨਹੀਂ, ਕੋਈ ਗੱਲ ਨਹੀਂ।
ਨੂੰਹਾਂ ਸੱਸਾਂ ਨੇ ਵੀ ਕਈ ਵਾਰੀ ਹੋ ਜਾਂਦੀ ਘਰ 'ਚ, ਮੈਂ ਸ਼ਾਇਦ ਵੀ ਚੱਲ ਉਹਨੇ ਕੋਈ ਕਹਿ ਕੂ ਦਿੱਤਾ ਹੋਵੇ।
ਕੁਛ ਨਹੀਂ ਹੋਇਆ, ਜਾਓ ਆਪਣਾ ਕੰਮ ਕਰੋ। ਮੇਰਾ ਸਰੀਰ ਉਹ ਨਹੀਂ ਰੱਬਾ, ਕੁਛ ਨਹੀਂ ਹੋਇਆ, ਜਾਓ।
ਸੰਨੀ ਲੜਿਆ ਤੇਰੇ ਨਾਲ? ਸੰਨੀ ਲੜਿਆ?
ਮੇਰਾ ਮੈਨੂੰ ਜਿਹੜੀ ਨਾ ਟਾਈਮ ਦਓ ਦਸ ਮਿੰਟ ਫ੍ਰੀ ਹੋਣ ਦਾ। ਮੇਰਾ ਦਿਮਾਗ ਤੋਂ ਕੋਈ ਉਦਾਂ ਨਾ ਸਿਰ ਨੂੰ ਚੱਕਰ ਜੇ ਆਉਣ ਡਏ ਨੇ। ਕੁਛ ਨਹੀਂ, ਐਵੇਂ ਦਿਮਾਗ ਨੂੰ ਤੇਰਾ ਟੈਨਸ਼ਨ ਜਿਹੀ ਚ ਹੀ ਕੋਈ ਨਹੀਂ।
ਕਾਹਦੀ ਤੈਨੂੰ ਟੈਨਸ਼ਨ, ਕਾਹਦੀ ਤੈਨੂੰ?
ਠੀਕ ਦੱਸ ਹੁਣ ਸੌ ਟੈਨਸ਼ਨਾਂ ਹੁੰਦੀਆਂ, ਕਿਹੜੀਆਂ ਕਿਹੜੀਆਂ ਮੈਂ ਦੱਸਾਂ ਤੁਹਾਨੂੰ।
ਚੱਲ ਲਈ ਜਾ ਫਿਰ, ਨਹੀਂ ਦੱਸਦੀ ਤੇ ਨਾ ਸਹੀ।
ਮੈਂ ਮੈਂ ਤੈਨੂੰ ਦੱਸਣ ਲੱਗਾ ਤੇ ਜੇ ਕੋਈ ਟਾਈਮ ਲੰਘਣਾ ਲੜਾਈ ਦਾ ਤੇ ਤਾਂ ਵੀ ਨਾ ਲੰਘੇ। ਕੀ ਦੱਸਾਂ, ਬੜੀ ਜਾਨ ਦੁਖੀ ਆ। ਰੱਬਾ, ਧੀ ਦਿੱਤੀ ਸੀ ਤੇ ਕਿਤੇ ਅਕਲ ਵਾਲੀ ਦਿੰਦੋ, ਨਹੀਂ ਤੇ ਨਾ ਹੀ ਦਿੰਦੋ।
ਸ਼ਰਨ, ਸ਼ਰਨ ਪੁੱਤ ਕਿੱਥੇ ਆ?
ਹਾਂਜੀ ਡੈਡੀ ਜੀ। ਆਇਓ ਡੈਡੀ ਜੀ, ਇੱਥੇ ਹੀ ਆ ਮੈਂ ਰਸੋਈ 'ਚ ਹੀ।
ਡਈ ਪੁੱਤ ਕੰਮ ਕਰਨਾ?
ਹਾਂਜੀ ਹਾਂਜੀ, ਮੈਂ ਜਿਹੜਾ ਕੰਮ ਸਵੇਰੇ ਸਵੇਰੇ ਹੋ ਜਾਏ ਚੰਗਾ ਵਾ।
ਮੈਂ ਕਹਿੰਦਾ ਸੀ, ਮੈਂ ਕਿਹਾ ਮੰਮੀ ਤੇਰੀ ਬੜੀ ਚੁੱਪ ਚੁੱਪ ਵਾ, ਤੁਹਾਡੀ ਕੋਈ ਲੜਾਈ ਝਗੜਾ ਆਇਆ ਨੂੰ ਸੱਸ ਦਾ?
ਨਹੀਂ ਡੈਡੀ ਜੀ, ਸਾਡੀ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਫਿਰ ਉਹਨੂੰ ਕੀ ਗੱਲ ਆ, ਉਹ ਬੜੀਆਂ ਜਿੱਦਾਂ ਬਿਮਾਰ ਹੁੰਦੀ ਆ ਤੇ ਚੁੱਪ ਵਾ, ਨਾ ਕੋਈ ਕੁੰਦੀ ਸਹਿੰਦੀ ਆ, ਤੇ ਜੇ ਮੈਂ ਪੁੱਛਿਆ ਤਾਂ ਅੱਗੋਂ ਮੇਰੇ ਗਲ ਪੈਂਦੀ ਆ।
ਨਹੀਂ, ਮੈਨੇ ਮੇਰੇ ਨਾਲ ਤਾਂ ਨਹੀਂ ਕੋਈ ਗੱਲ ਹੋਈ।
ਅੱਛਾ,
ਹਾਂਜੀ, ਮੇਰੇ ਨਾਲ ਤਾਂ ਠੀਕ ਠਾਕ ਸੀਗੇ।
ਚਲੋ ਕਰੋ ਫਿਰ ਕੰਮ ਆਪਣਾ, ਕੋਈ ਗੱਲ ਨਹੀਂ।
ਠੀਕ ਆ। ਲੱਗਦਾ ਤਾਂ ਮੈਨੂੰ ਵੀ ਕੋਈ ਇਹੋ ਜਿਹਾ ਹੀ ਆ, ਪਤਾ ਨਹੀਂ ਕੱਲ ਦੇ ਜਦੋਂ ਦੇ ਮੰਮੀ ਨੂੰ ਵੇਖਿਆ ਵਾ ਤੇ ਉਦੋਂ ਦੇ ਇਦਾਂ ਹੀ ਆ, ਜਾਂ ਨਵ ਦੀ ਮੰਮੀ ਨੇ ਕੋਈ ਚਲਾਕੀ ਫੜੀ ਆ ਤਾਂ ਕਰਕੇ ਮੰਮੀ ਗੁੰਮ ਸੁੰਮ ਜੇ ਆ। ਹੁਣ ਮੈਂ ਸਨੀ ਨੂੰ ਦੱਸਦੀ ਆ ਕੱਲ ਜਿਹੜੀ ਮੈਂ ਕੋਠੇ ਤੇ ਵੇਖੀ ਸੀ ਉਦੋਂ ਇਹਦੀ ਫੋਨ ਕਰਦੀ ਸੁਣੀ। ਹੱਦ ਹੋ ਗਈ ਤੁਹਾਡੇ ਵਾਲੀ ਸਨੀ, ਸਾਰਾ ਦਿਨ ਫੋਨ 'ਚ ਲੱਗੇ ਰਹਿੰਦੇ ਆ, ਕਿਤੇ ਬਾਹਰ ਦਾ ਹੀ ਵੇਖ ਲਿਆ ਕੋਈ ਬਾਕੀ ਵੰਡਿਆ।
ਤੇ ਕੀ ਹੋ ਗਿਆ ਜੇ ਦਸ ਮਿੰਟ ਚਲਾਉਣ ਡਿਆ ਪਿਆ ਸਾਰਾ ਦਿਨ ਕ ਬਾਹਰ ਕੰਮ ਹੀ ਕਰਦੇ ਰਹੇ ਹੋ।
ਚਲੋ ਛੱਡੋ ਉਹ ਗੱਲਾਂ, ਤੇ ਮੈਨੂੰ ਦੱਸੋ ਵੀ ਤੁਹਾਡੀ ਮੰਮੀ ਨਾਲ ਕੋਈ ਗੱਲ ਹੋਈ ਆ?
ਹਾਂ। ਨਹੀਂ, ਮੇਰੀ ਤੇ ਨਹੀਂ ਕੋਈ ਗੱਲ ਹੋਈ, ਕਿਉਂ ਕੀ ਹੋਇਆ?
ਪਤਾ ਨਹੀਂ, ਮੈਂ ਹੁਣ ਰਸੋਈ 'ਚ ਡਈ ਹਾਂ ਕੰਮ ਕਰਨ ਤੇ ਡੈਡੀ ਆਏ ਸੀਗੇ। ਡੈਡੀ ਕਹਿੰਦੇ ਵੀ ਮੰਮੀ ਦੇ ਗੁੱਸੇ ਜਿਹੀ ਬੜੀ ਹੋਰ ਤਰ੍ਹਾਂ ਵਾ, ਤੇ ਕੀ ਗੱਲ ਆ, ਤੁਹਾਡੇ ਨਾਲ ਕੋਈ ਹੋਈ ਹੈ?
ਹਾਂ। ਨਾ, ਮੇਰੇ ਨਾਲ ਕਾਹਦੀ ਗੱਲ ਹੋਣੀ, ਮੇਰੇ ਨਾਲ ਕਾਹਦੀ ਗੱਲ ਹੋਣੀ ਉਹਨਾਂ ਦੀ? ਤੇਰੇ ਨਾਲ ਕੋਈ ਹੋ ਗਈ ਹੋਵੇ।
ਮੇਰੇ ਨਾਲ ਤਾਂ ਨਹੀਂ ਗੀ ਕੋਈ ਗੱਲ ਹੋਈ।
ਹਾਂ।
ਤੇ ਤੁਹਾਡੇ ਨਾਲ ਮੈਂ ਇੱਕ ਗੱਲ ਕਰਨੀ ਸੀ।
ਹਾਂ ਦੱਸ।
ਤੇ ਗੁੱਸੇ ਨਾ ਹੋਇਓ ਪਹਿਲਾਂ ਮੈਨੂੰ ਇਹ।
ਦੱਸ, ਗੁੱਸਾ ਕਰਨ ਵਾਲੀ ਹੋਊਗੀ ਤਾਂ ਗੁੱਸਾ ਕਰਾਂਗਾ।
ਮੈਂ ਨਾ ਅੱਗੇ ਇੱਕ ਦਿਨ ਨਵ ਨੂੰ ਕੋਠੇ ਤੇ ਫੜਿਆ ਸੀਗਾ, ਫੋਨ ਤੇ ਡਈ ਗੱਲ ਕਰਨ, ਮੈਨੂੰ ਕਹਿੰਦੀ ਵੀ ਮਾਸੀ ਨਾਲ ਗੱਲ ਕਰਨ ਡਈ ਆ, ਤੇ ਗੱਲਾਂ ਮਾਸੀ ਵਰਗੀਆਂ ਨਹੀਂ ਲੱਗਦੀਆਂ, ਜਿੱਦਾਂ ਕਦੇ ਮੁੰਡੇ ਨਾਲ ਡਈ ਹੁੰਦੀ।
ਤੇਰਾ ਦਿਮਾਗ ਖਰਾਬ ਆ ਤੇਰਾ? ਕਿਉਂ ਬਦਨਾਮੀ ਕਰੀ ਜਾਂਦੀ ਉਹਦੀ ਤੂੰ? ਹਾਂ, ਕਰਤਾ ਕੰਮ ਫਿਰ ਉਹੀ ਭਾਬੀਆਂ ਵਾਲਾ ਹੀ।
ਦੱਸ ਮੈਂ ਭਾਬੀਆਂ ਵਾਲਾ ਕਾਹਦਾ ਕੰਮ ਕਰਤਾ?
ਹਾਂ।
ਮੈਨੂੰ ਨਹੀਂ ਘਰ ਘਰ ਦੀ ਇੱਜ਼ਤ ਦਾ ਫਿਕਰ ਹੈਗਾ? ਘਰ ਦਾ ਉਹ ਹੈਗਾ ਮੈਨੂੰ ਥੋੜਾ ਬਹੁਤਾ, ਤਾਂ ਹੀ ਮੈਂ ਕਰਦੀ ਉਹਦੀ। ਮੈਂ ਉਹਨੂੰ ਭੈਣ ਸਮਝਿਆ, ਤਾਂ ਹੀ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ।
ਜੇ ਤੂੰ ਉਹਨੂੰ ਭੈਣ ਸਮਝਦੀ ਤੇ ਤੂੰ ਉਹਦੀ ਬਦਨਾਮੀ ਨਾ ਕਰਦੀ।
ਮੈਂ ਉਹਦੀ ਬਦਨਾਮੀ ਕਿਉਂ ਕਰਨੀ? ਮੈਂ ਕੁਛ ਸੁਣਿਆ ਤੇ ਮੈਂ ਤਾਂ ਹੀ ਤੁਹਾਡੇ ਨਾਲ ਕੋਈ ਗੱਲ ਕੀਤੀ ਹੈ ਨਾ।
ਤੇ ਮੇਰੀ ਇੱਕ ਗੱਲ ਸੁਣ ਲੈ ਫਿਰ, ਜੇ ਇਹ ਗੱਲ ਹੋਈ ਸੱਚ, ਠੀਕ ਆ, ਫੇਰ ਤੇ ਮੈਂ ਉਹਨੂੰ ਨਹੀਂ ਛੱਡਣਾ, ਤੇ ਜੇ ਗੱਲ ਇਹ ਹੋਈ ਝੂਠ ਤੇ ਫਿਰ ਮੈਂ ਤੈਨੂੰ ਨਹੀਂ ਛੱਡਣਾ। ਆਪਣਾ ਬਚਾਅ ਕਰ ਲਿਓ। ਹੁਣ ਇਹ ਮੈਂ ਕਰ ਲੂੰਗਾ ਪਤਾ, ਮੰਮੀ ਨੂੰ ਮੈਂ ਪੁੱਛ ਲੈਣਾ ਵਾ ਵੀ ਕੀ ਗੱਲ ਆ ਕੀ ਨਹੀਂ ਗੱਲ, ਠੀਕ ਆ? ਜੇ ਸੱਚ ਹੋਇਆ ਤੇ ਠੀਕ ਆ, ਤੇ ਝੂਠ ਹੋਇਆ ਤੇ ਫਿਰ ਤੂੰ ਆਪਣਾ ਬਚਾਅ ਕਰ ਲਈ।
ਕੀ ਪਤਾ ਮੰਮੀ ਨੂੰ ਵੀ ਕੋਈ ਗੱਲ ਦਾ ਪਤਾ ਲੱਗਾ ਹੋਵੇ, ਤਾਂ ਹੀ ਮੰਮੀ ਇਦਾਂ ਹੁਣ ਫਿਰਦੇ ਹੋਣ।
ਕੋਈ ਨਹੀਂ, ਮੈਂ ਪੁੱਛ ਲੈਣਾ ਮੰਮੀ ਕੋਲ, ਕਰ ਲੈਣਾ ਮੈਂ ਗੱਲ ਮੰਮੀ ਨਾਲ।
ਤੇ ਜਾਓ ਨਾ ਪਤਾ ਕਰੋ ਜਾ ਕੇ ਮਾਂ ਆਪਣੀ ਕੋ ਵੀ ਕੀ ਕਰਤੂਤਾ ਕਰਦੀ ਫਿਰਦੀ ਆ ਉਹ ਵੀ।
ਬਕਵਾਸ ਬੰਦ ਕਰ, ਪੁੱਛ ਲੈਣਾ ਮੈਂ ਹੁਣੇ, ਠੀਕ ਆ?
ਆਹ ਚੰਗਾ ਵਾ, ਕੋਈ ਗੱਲ ਦੱਸੋ ਤੇ ਹੋਰ ਅੱਗੋਂ ਮੈਨੂੰ ਪੈਣਾ ਵਾ। ਉਹਦਾ ਨਹੀਂ ਪਤਾ ਵੀ ਕੀ ਕਰਦੀ ਕ- ਕਰਤੂਤਾ ਕਰਦੀ ਫਿਰਦੀ ਆ। ਹਜੇ ਤੇ ਘਰ ਦੇ ਜੀਆਂ ਨੂੰ ਪਤਾ ਵਾ ਤੇ ਇਹ ਗੱਲ ਹੋਣ ਡਈ ਆ, ਜਦੋਂ ਬਾਹਰੋਂ ਪਤਾ ਲੱਗਾ ਤਾਂ ਫਿਰ ਕੀ ਬਣੂਗਾ?
ਮੰਮੀ ਜੀ,
ਹਾਂ ਪੁੱਤ।
ਕੀ ਗੱਲ ਹੋਈ ਆ? ਸਾਈਡ ਸਾਈਡ ਕਿਉਂ ਬੈਠੇ ਹੋ ਤੁਸੀਂ? ਤੇ ਮੈਂ ਸਵੇਰ ਦਾ ਵੇਖਣ ਡਿਆ ਤੁਹਾਨੂੰ, ਤੁਸੀਂ ਚੁੱਪ ਚੁੱਪ ਕਰਕੇ ਬੈਠੇ ਹੋ, ਕੀ ਗੱਲ ਆ?
ਕੁਛ ਨੀ ਪੁੱਤ, ਕੁਛ ਨੀ, ਓਦਾਂ ਹੀ ਬਸ ਮਨ ਜਿਹਾ ਨਹੀਂ ਖੁਸ਼ ਹੈਗਾ ਤੇ ਇੱਥੇ ਬਹਿ ਗਈ ਇੱਕ ਸਾਈਡ ਤੇ ਹੋ ਕੇ।
ਨਹੀਂ, ਕੀ ਗੱਲ ਆ? ਕੋਈ ਗੱਲ ਆ ਕੋਈ? ਕੀ ਕਿਉਂ ਇਦਾਂ? ਤੁਸੀਂ ਤੇ ਸਾਰਾ ਦਿਨ ਕੰਮ ਕਰਦੇ ਰਹਿੰਦੇ ਹੋ, ਸਾਰੇ ਪਰਿਵਾਰ ਚ ਬਹਿੰਦੇ ਹੋ ਤੁਸੀਂ। ਅੱਜ ਮੈਂ ਸਵੇਰ ਦਾ ਵੇਖਣ ਡਿਆ ਤੁਹਾਨੂੰ, ਤੁਸੀਂ ਇਕੱਲੇ ਇਕੱਲੇ ਬੈਠੇ ਹੋ।
ਚੱਲ ਕੋਈ ਨੀ ਪੁੱਤ, ਅੱਗੇ ਤੇਰਾ ਪਿਓ ਆਇਆ, ਉਹ ਪੁੱਛਣ ਡਿਆ ਸੀ, ਉਹਨੂੰ ਮੈਂ ਕਿਹਾ, ਮੈਂ ਕਿਹਾ ਓਦਾਂ ਹੀ ਸਿਰ ਪੀੜ ਹੋਣ ਡਈ ਸੀ, ਗਲਤ ਨਹੀਂ ਕੋਈ ਵੀ, ਓਦਾਂ ਹੀ ਐਵੇਂ ਨਾ ਦਿਲ ਨੂੰ ਘਬਰਾਹਟ ਜਿਹੀ ਹੋਣ ਡਈ ਤੇ ਇੱਥੇ ਬਹਿ ਗਈ ਆ। ਦੋ ਵਾਰੀ ਸਗੋਂ ਪਾਣੀ ਵੀ ਪੀ ਕੇ ਆਈ ਆਂ, ਫੇਰ ਮਨ ਓਦਾਂ ਹੀ ਹੋਈ ਜਾਣ ਡਿਆ ਵਾ।
ਨਹੀਂ ਨਹੀਂ, ਗੱਲ ਆ ਕੋਈ, ਦੱਸਦੇ ਕਿਉਂ ਨਹੀਂ ਤੁਸੀਂ ਮੈਨੂੰ? ਕੋਈ ਡੈਡੀ ਨਾਲ ਗੱਲ ਹੋਈ ਆ ਤੁਹਾਡੀ?
ਨਹੀਂ ਨਹੀਂ, ਗੱਲ ਤਾਂ ਕੋਈ ਨਹੀਂ ਹੋਈ।
ਹੂੰ ਫਿਰ ਦੱਸੋ ਕੀ ਗੱਲ ਆ, ਦੱਸੋ ਮੈਨੂੰ।
ਨਹੀਂ ਪੁੱਤ, ਤੂੰ ਪਹਿਲਾਂ ਸਿਰ ਤੇ ਨਾ ਹੱਥ ਰੱਖ ਕੇ ਸਹੁੰ ਖਾ ਵੀ ਘਰ ਵਿੱਚ ਲੜਾਈ ਤਾਂ ਨਾ ਪਾਏਗਾ।
ਦੱਸੋ ਗੱਲ ਦੱਸੋ, ਨਹੀਂ ਪਾਉਂਦਾ ਮੈਂ ਲੜਾਈ, ਪਾਗਲ ਥੋੜ੍ਹੀ ਆ ਮੈਂ। ਤੁਸੀਂ ਗੱਲ ਦੱਸੋ ਕੀ ਗੱਲ ਹੋਈ ਹੈ?
ਪੁੱਤ ਮੈਂ ਬੜੀ ਦੁਖੀ ਹਾਂ।
ਕੀ ਗੱਲ ਹੋਈ ਹੈ?
ਆਪਣੇ ਪਿਓ ਨੂੰ ਨਾ ਦੱਸੀ, ਇਹ ਗੱਲ ਦਾ ਵਾਅਦਾ ਕਰ।
ਕਿੱਥੇ ਗਏ ਡੈਡੀ, ਕਿੱਥੇ ਗਏ?
ਡੈਡੀ ਤੇ ਇੱਥੇ ਹੀ, ਡੈਡੀ ਨੇ ਕਿੱਥੇ ਜਾਣਾ ਵਾ?
ਨਹੀਂ ਦੱਸਦਾ ਤੁਸੀਂ, ਪਹਿਲੇ ਮੈਨੂੰ ਗੱਲ ਦੱਸੋ, ਖੁੱਲ੍ਹ ਕੇ ਗੱਲ ਦੱਸੋ ਮੈਨੂੰ ਕੀ ਗੱਲ ਹੋਈ ਹੈ?
ਪੁੱਤ ਪਤਾ ਕੀ ਹੋਇਆ ਵਾ, ਮੈਂ ਡਈ ਸੀ ਰਸੋਈ 'ਚ ਕੰਮ ਕਰਨ ਤੇ ਮੈਂ ਆਪਣੇ ਧਿਆਨ ਕੰਮ ਕਰੀ ਗਈ ਤੇ ਫੋਨ ਆਇਆ ਨਵ ਨੂੰ, ਇਹ ਗੱਲਾਂ ਕਰੀ ਗਈ ਆ, ਕਰੀ ਗਈ ਆ, ਮੈਂ ਇਹਦੀਆਂ ਸੁਣੀ ਗਈ ਆ ਤੇ ਗੱਲਾਂ ਕਰਨ ਡਈ ਕਿਸੇ ਮੁੰਡੇ ਦੇ ਨਾਲ।
ਹੂੰ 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 ਹੂੰ
ਤੇ ਮੈਂ ਬੜਾ ਪੁੱਛਿਆ ਵੀ ਕੀ ਗੱਲ ਆ, ਕੌਣ ਆ, ਤੇ ਮੰਨੀ ਨਹੀਂ ਮੰਨੀ ਨਹੀਂ। ਮੈਂ ਫਿਰ ਆਖਿਆ, ਮੈਂ ਕਿਹਾ ਤੇਰੇ ਪਿਓ ਨੂੰ ਦੱਸਣ ਲੱਗੀ ਆਂ। ਹੱਥ ਹੀ ਜੋੜੀ ਜਾਏ, ਨਹੀਂ ਮੰਮੀ, ਮੇਰੇ ਕੋਲ ਗਲਤੀ ਹੋ ਗਈ, ਅੱਜ ਤੋਂ ਗਾਂਹ ਮੈਂ ਨਹੀਂ ਕਿਸੇ ਦਾ ਫੋਨ ਆਉਂਦਾ ਚੁੱਕਦੀ ਤੇ ਨਾ ਮੈਂ ਲਾਵਾਂਗੀ। ਬਸ ਪੁੱਤ ਆਹੋ ਗੱਲ ਹੋਈ, ਜਿਹੜੀ ਗੱਲ ਤੋਂ ਮੈਂ ਡਰਦੀ ਹਾਂ ਨਾ ਪੁੱਤ, ਉਹੋ ਹੀ ਹੋ ਗਈ ਹੈ।
ਕਿੱਥੇ ਹੈ, ਕਿੱਥੇ ਆਏ?
ਨਹੀਂ ਪੁੱਤ, ਤੂੰ ਮੇਰਾ ਪੁੱਤ ਬਹਿ ਜਾ।
ਮੈਂ ਇਹਨੂੰ ਦੇਣਾ ਹੀ ਮਾਰ ਮੰਮੀ, ਛੱਡ ਤੂੰ ਮੈਨੂੰ ਇੱਕ ਮਿੰਟ।
ਨਾ ਪੁੱਤ ਬਹਿ ਜਾ ਤੂੰ। ਉਹ ਪੁੱਤ ਬਹਿ ਜਾ, ਮੈਂ ਤਾਂ ਹੀ ਤੈਨੂੰ ਕਿਹਾ ਸੀ ਮੇਰੀ ਸਹੁੰ ਖਾ, ਫੇਰ ਤੂੰ ਉਹ ਕੰਮ ਹੀ ਕਰਨ ਡਿਆ।
ਹੈ ਕਿੱਥੇ ਆਏ?
ਉਹ ਕਿਤੇ ਨਹੀਂ ਗੀ ਗਈ, ਬਹਿ ਜਾ ਮੇਰਾ ਪੁੱਤ, ਰੱਬ ਦਾ ਵਾਸਤਾ।
ਕਿਉਂ ਲੱਗੇ ਜੇ ਤਮਾਸ਼ਾ ਲਾ ਕੇ ਲੋਕਾਂ ਨੂੰ ਦੱਸਣ? ਹੁਣ ਇੱਕ ਕੰਮ ਕਰ, ਅੱਗੇ ਤਾਂ ਤੈਨੂੰ ਮੈਂ ਡੱਕਦੀ ਸੀ ਨਾ, ਮਾੜਾ ਚੰਗਾ ਲੱਭ ਕੇ ਦਸਾਂ ਦਿਨਾਂ ਦੇ ਵਿੱਚ ਇਹਦਾ ਵਿਆਹ ਕਰ ਛੱਡੀਏ।
ਮੈਂ ਮੰਮੀ ਇਹਨੂੰ ਦੇਣਾ ਹੀ ਮਾਰਵਾ, ਠੀਕ ਆ?
ਨਹੀਂ ਪੁੱਤ, ਨਹੀਂ ਪੁੱਤ ਮੇਰਾ।
ਸਿੱਧੀ ਗੱਲ ਆ। ਮੈਂ ਜੇਲ੍ਹ ਕੱਟ ਲੂੰਗਾ, ਪਰ ਮੈਂ ਇਹਨੂੰ ਬਦਨਾਮੀ ਕਰਾਤੀ ਸਾਡੀ।
ਉਹ ਨਹੀਂ ਪੁੱਤ, ਅਜੇ ਵੀ ਕੱਖ ਰਹਿ ਗਏ ਨੇ, ਹੈ ਤਾਂ ਸਾਡੇ ਘਰੇ ਹੀ ਆ ਨਾ। ਕੋਈ ਗੱਲ ਨਹੀਂ, ਮਾੜਾ ਚੰਗਾ ਲੱਭ ਕੇ ਪੰਜਾਂ ਸੱਤਾਂ ਦਿਨਾਂ 'ਚ ਵਿਆਹ ਦਿੰਨੇ ਆ, ਆਪਣੇ ਗਲੋਂ ਲਾਹ ਦਿੰਨੇ ਆ।
ਮੰਮੀ, ਦੋਵਾਂ ਚਾਰਾਂ ਦਿਨਾਂ 'ਚ ਫਿਰ ਜੋ ਕਰਨਾ ਹੀ ਕਰ ਲਾ, ਇਹ ਤਾਂ ਦੋਵਾਂ ਚਾਰਾਂ ਦਿਨਾਂ ਬਾਅਦ ਮੈਂ ਇਹਨੂੰ ਮਾਰ ਕੇ ਕਿਤੇ ਨੱਪ ਦੇਣਾ ਹੀ, ਸਿੱਧੀ ਗੱਲ ਹੀ। ਠੀਕ ਆ?
ਵੇ ਨਾ ਪੁੱਤ, ਰੱਬ ਦਾ ਵਾਸਤਾ, ਹੁਣ ਅੰਦਰ ਜਾ ਕੇ ਸ਼ਰਨ ਨੂੰ ਨਾ ਦੱਸੀ।
ਆਹੋ, ਤੈਨੂੰ ਮੈਂ ਜਿਹੜੀ ਗੱਲ ਕਹਿ ਤੀ।
ਹਾਏ ਮੈਂ ਕੀ ਕਰਾਂ? ਹਾਏ ਮੇਰੀ ਇੰਨੀ ਜਾਨ ਦੁਖੀ ਹੈ ਨਾ, ਇਸ ਧੀ ਨੇ ਤਾਂ ਮੈਨੂੰ ਦੁਖੀ ਕਰ ਛੱਡਿਆ।